Chandigarh University ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਸਹੂਲਤਾਂ ਦਿੰਦੀ ਹੈ, ਕਿਵੇਂ ਉਹਨਾਂ ਦੀ ਹੈਲਪ ਕਰਦੀ ਹੈ? ਸਭ ਤੋਂ ਔਖਾ ਕੰਮ ਇਹ ਹੁੰਦਾ ਆ ਕਿ ਵੀਜ਼ਾ ਲਗਵਾਉਣਾ ਜਾਂ ਫਿਰ ਡਾਕੂਮੈਂਟੇਸ਼ਨ ਦੀ ਜੇ ਗੱਲ ਕਰ ਲਈਏ, ਤੁਸੀਂ ਉਸ ਵੇ ਦੇ ਵਿੱਚ ਕਿਵੇਂ ਹੈਲਪ ਕਰਦੇ ਹੋ ਬੱਚਿਆਂ ਨੂੰ?
ਅ, ਸਭ ਤੋਂ ਔਖਾ ਕੰਮ ਵੀਜ਼ਾ ਲਗਵਾਉਣਾ ਨਹੀਂ ਹੈ, ਸਭ ਤੋਂ ਔਖਾ ਕੰਮ ਹੈ ਰਾਈਟ ਯੂਨੀਵਰਸਿਟੀ ਬੱਚਿਆਂ ਦੇ ਲਈ ਚੂਜ਼ ਕਰਨਾ।
ਜਦੋਂ ਬੱਚਾ ਬਾਹਰ ਜਾਂਦਾ ਹੈ ਨਾ, ਤੇ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਫਰੋਡ ਬਹੁਤ ਹੁੰਦੇ ਆ। ਤੁਹਾਨੂੰ ਲਾਰਾ ਲਗਾ ਦਿੱਤਾ ਜਾਂਦਾ ਹੈ ਕਿ ਲੱਖਾਂ ਰੁਪਏ ਤੁਹਾਡੇ ਲੈ ਲਏ ਜਾਂਦੇ ਨੇ, ਕੋਈ ਭੱਜ ਜਾਂਦਾ ਹੈ, ਕੋਈ ਕੁਛ ਵੀ, ਮਤਲਬ ਤੁਹਾਨੂੰ ਪਤਾ ਹੀ ਹੈ ਨਾ, ਅੱਜ ਕੱਲ੍ਹ ਫਰੋਡ ਕੇਸਿਸ ਬਹੁਤ ਨੇ। ਤੇ Chandigarh University ਇਸ ਸੇਫਟੀ ਨੂੰ ਕਿਵੇਂ ਬੱਚਿਆਂ ਨੂੰ ਮਤਲਬ ਇਨਸ਼ੋਰ ਕਰਾਉਂਦੀ ਹੈ? ਤੇ ਜੇ ਗੱਲ ਕਰੀਏ ਤਾਂ ਕਈ ਬੱਚੇ ਜੋ ਕਿ ਹਾਲ ਹੀ ਦੇ ਵਿੱਚ ਡਿਪੋਰਟ ਵੀ ਕੀਤੇ ਗਏ ਨੇ ਇੱਥੇ ਵਾਪਸ, ਤੇ ਉਹਦੀ ਕੀ ਮਤਲਬ ਸ਼ੋਰਿਟੀ ਹੈ?
ਬਹੁਤ ਸਾਰੇ ਸਟ- ਸਾਡੇ ਸਟੂਡੈਂਟਸ ਯੂ ਐਸ ਦੇ ਵਿੱਚ ਸੈਟਲਡ ਹੈ, ਬਹੁਤ ਸਾਰੇ ਅ, ਕਨੇ- ਅ, ਕੈਨੇਡਾ ਦੇ ਵਿੱਚ ਸੈਟਲਡ ਹੈ, ਬਹੁਤ ਸਾਰੇ ਆਸਟ੍ਰੇਲੀਆ ਸੈਟਲਡ ਹੈ, ਬਹੁਤ ਸਾਰੇ ਯੂਰਪ 'ਚ ਸੈਟਲਡ ਹੈ। There are so many examples. ਤੇ ਸਪੈਸ਼ਲੀ ਮੈਂ ਦੱਸਣਾ ਚਾਹੂੰਗਾ ਕਿ all African countries, even Nepal, Bhutan, Bangladesh, Middle East, South East Asia, ਤੇ ਸਾਡੇ ਕੋਲ ਹਰ ਜਗ੍ਹਾ ਤੋਂ ਸਟੂਡੈਂਟ ਇੱਥੇ ਪੜ੍ਹਨ ਆ ਰਹੇ ਆ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ On Air ਤੇ ਮੈਂ ਮਨਪ੍ਰੀਤ ਕੌਰ। ਅੱਜ ਅਸੀਂ ਮੌਜੂਦ ਹਾਂ Chandigarh University ਦੇ ਵਿੱਚ ਉਹਨਾਂ ਬੱਚਿਆਂ ਦੇ ਲਈ ਜੋ ਕਿ ਬਾਹਰ ਜਾ ਕੇ ਸਟੱਡੀ ਕਰਨਾ ਚਾਹੁੰਦੇ ਨੇ ਤੇ ਸੋਚ ਰਹੇ ਨੇ ਕਿਹੜੇ-ਕਿਹੜੇ ਕੋਰਸ ਉਹ ਕਰ ਸਕਦੇ ਨੇ। ਸਾਰੇ ਡਾਊਟਸ ਉਹਨਾਂ ਦੇ ਅੱਜ ਕਲੀਅਰ ਕਰਾਂਗੇ। ਤੇ ਇਸ ਵੇਲੇ ਮੈਂ ਹਾਂ ਅ, Chandigarh University ਦੇ ਇੰਟਰਨੈਸ਼ਨਲ ਅਫੇਅਰਸ ਆਫਿਸ ਦੇ ਵਿੱਚ, ਜਿਹੜੇ ਕਿ ਮੇਰੇ ਨਾਲ ਮੌਜੂਦ ਨੇ ਐਗਜ਼ੀਕਿਊਟਿਵ ਡਾਇਰੈਕਟਰ ਪ੍ਰੋਫੈਸਰ ਡਾਕਟਰ ਰਾਜਨ ਸ਼ਰਮਾ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਮਨਪ੍ਰੀਤ, ਅ, ਸਭ ਤੋਂ ਪਹਿਲਾਂ ਜੀ ਆਇਆਂ ਨੂੰ।
ਤੇ ਸਰ, ਜੇ ਗੱਲ ਕਰੀਏ Chandigarh University ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਸਹੂਲਤਾਂ ਦਿੰਦੀ ਹੈ, ਕਿਵੇਂ ਉਹਨਾਂ ਦੀ ਹੈਲਪ ਕਰਦੀ ਹੈ?
ਅ, ਮਨਪ੍ਰੀਤ, ਆਪਾਂ ਸਟਾਰਟਿੰਗ ਦੇ ਵਿੱਚ ਹੀ Office of International Affair establish ਕਰ ਲਿਆ ਸੀ Chandigarh University 'ਚ ਸੰਨ ਦੋ ਹਜ਼ਾਰ ਤੇਰਾਂ ਦੇ ਵਿੱਚ। ਅੱਜ ਸਾਡੇ ਫੋਰਨ ਯੂਨੀਵਰਸਿਟੀਜ਼ ਦੇ ਨਾਲ ਟਾਈ ਅਪ ਪੂਰੇ ਆਲਮੋਸਟ ਵਰਲਡ ਦੇ ਵਿੱਚ ਹੈ, almost all top universities of the world, and ਜਿਹੜਾ ਇਹ ਨੰਬਰ ਹੈ, it's more than five hundred twenty-five plus in hundred countries. ਔਰ ਰਹੀ ਅ, ਗੱਲ ਬੱਚਿਆਂ ਨੂੰ ਕੀ ਆਪਾਂ ਸਪੋਰਟ ਕਰ ਰਹੇ ਹਾਂ, ਇਸੇ ਆਫਿਸ ਦੀ ਇੱਕ ਸਾਡੀ ਡਿਵੀਜ਼ਨ ਹੈ ਸੈਂਟਰ ਫਾਰ ਗਲੋਬਲ ਐਜੂਕੇਸ਼ਨ। ਔਰ ਜਿਹੜੀ ਇਹ ਡਿਵੀਜ਼ਨ ਹੈ ਸੈਂਟਰ ਫਾਰ ਗਲੋਬਲ ਐਜੂਕੇਸ਼ਨ, ਇਹ ਬੱਚਿਆਂ ਨੂੰ ਸਪੋਰਟ ਕਰਦੀ ਹੈ ਕਾਉਂਸਲਿੰਗ ਦੇ ਲਈ, ਇਹ ਬੱਚਿਆਂ ਨੂੰ ਸਪੋਰਟ ਕਰਦੀ ਹੈ ਰਾਈਟ ਯੂਨੀਵਰਸਿਟੀ ਚੂਜ਼ ਕਰਨ ਦੇ ਲਈ, ਵੀਜ਼ਾ ਅਸਿਸਟੈਂਸ ਦੇ ਲਈ, ਡਾਕੂਮੈਂਟੇਸ਼ਨ ਦੇ ਲਈ, ਔਰ ਨਾਲ ਦੀ ਨਾਲ ਪ੍ਰੀ ਡਿਪਾਰਚਰ ਤੇ ਪੋਸਟ ਡਿਪਾਰਚਰ ਸਾਰਾ ਜਿਹੜਾ ਫਰੇਮਵਰਕ ਹੈ, ਉਹਦੇ ਲਈ ਹੈਲਪ ਕਰਦੀ।
ਤੇ ਸਟੱਡੀ ਅਬਰੋਡ ਪ੍ਰੋਗਰਾਮ ਦੀ ਜੇ ਗੱਲ ਕਰੀਏ ਤਾਂ ਕਿਹੜੇ-ਕਿਹੜੇ ਕੋਰਸ ਜੋ ਕਿ ਅ, ਬੱਚਿਆਂ ਨੂੰ ਇੱਥੇ ਪ੍ਰੋਵਾਈਡ ਕੀਤੇ ਜਾਂਦੇ ਨੇ ਤੇ ਬੱਚੇ ਕਿਸ ਕੋਰਸ ਦੇ ਵਿੱਚ ਜ਼ਿਆਦਾ ਦਿਲਚਸਪੀ ਦਿਖਾਉਂਦੇ ਨੇ?
ਅ, ਦੇਖੋ, ਬੇਸਿਕਲੀ ਬੱਚਿਆਂ ਦਾ ਜਿਹੜਾ ਇੰਟਰਸਟ ਹੈ, ਸਾਰੇ ਆਲਮੋਸਟ ਸਾਰੇ ਕੋਰਸਿਸ ਦੇ ਵਿੱਚ ਹੁੰਦਾ ਹੈ।
ਹੁਣ ਆਪਣੇ ਜਿੰਨੇ ਵੀ ਕਲਸਟਰਸ ਹੈ, ਫੋਰ ਐਗਜ਼ਾਮਪਲ ਇੰਜੀਨੀਅਰਿੰਗ ਹੈ, ਮੈਨੇਜਮੈਂਟ ਹੈ, ਹੋਟਲ ਮੈਨੇਜਮੈਂਟ ਹੈ, ਈਵਨ ਲਿਬਰਲ ਆਰਟਸ ਹੈ, ਸਾਇੰਸਿਸ ਹੈ, ਇਹ ਸਾਰੇ ਹੀ ਅ, ਜਿੰਨੇ ਡਿਪਾਰਟਮੈਂਟਸ ਹੈ, ਜਿੰਨੇ ਕਲਸਟਰਸ ਹੈ, ਆਲਮੋਸਟ ਸਾਰੇ ਹੀ ਡਿਪਾਰਟਮੈਂਟਸ ਤੋਂ ਬੱਚਾ ਸਾਡਾ ਬਾਹਰ ਜਾ ਰਿਹਾ।
ਅੱਛਾ, ਜਿਹੜੇ ਬੱਚੇ ਕਰਨਾ ਚਾਹੁੰਦੇ ਨੇ, ਐਲੀਜੀਬਿਲਿਟੀ ਜੋ ਕਿ ਇਹਨਾਂ ਦੀ ਕੀ ਰਹੇਗੀ, ਕੀ ਕ੍ਰਾਈਟੇਰੀਆ ਰਹੇਗਾ ਤੇ ਅ, ਜੇ ਗੱਲ ਕਰੀਏ ਤਾਂ ਕੀ ਕੁਝ ਖਾਸ ਕੋਈ ਰਿਕੁਆਇਰਮੈਂਟ ਹੈਗੀ ਆ?
ਮੈਂ ਪਹਿਲਾਂ ਇਹ ਦੱਸਣਾ ਚਾਹੂੰਗਾ ਕਿ ਪਹਿਲਾਂ ਕਿਹੜੀ ਕਿਹੜੀ ਬੱਚਿਆਂ ਕੋਲ ਇੱਥੇ ਆਪਸ਼ਨਸ ਅਵੇਲੇਬਲ ਹੈ। ਹੁਣ ਆਪਾਂ ਗੱਲ ਕਰੀਏ under the Office of International Affair, ਜਿਹੜੇ ਆਪਾਂ ਬੱਚਿਆਂ ਨੂੰ ਵਰਟੀਕਲਸ ਪ੍ਰੋਵਾਈਡ ਕਰ ਰਹੇ ਹਾਂ। ਸਭ ਤੋਂ ਪਹਿਲਾਂ ਬੱਚੇ ਆਪਟ ਕਰ ਸਕਦੇ ਆ ਸਮਰ ਸਕੂਲਸ ਦੇ ਲਈ, ਵਿੰਟਰ ਸਕੂਲਸ ਦੇ ਲਈ ਆਪਟ ਕਰ ਸਕਦੇ ਆ। Then basically short term mobility 'ਚ ਵੀ ਬਹੁਤ ਸਾਰੀ ਆਪਸ਼ਨਸ ਹੈ, ਇੰਟਰਨਸ਼ਿਪਸ ਅਵੇਲੇਬਲ ਹੈ, ਰਿਸਰਚ ਇੰਟਰਨਸ਼ਿਪਸ ਅਵੇਲੇਬਲ ਹੈ। ਤੇ ਅਗਰ ਆਪਾਂ ਗੱਲ ਕਰੀਏ ਅ, ਆਪਣਾ ਸਮੈਸਟਰ ਐਕਸਚੇਂਜ ਦੀ ਆਪਸ਼ਨਸ ਬੱਚਿਆਂ ਕੋਲ ਅਵੇਲੇਬਲ ਹੈ, ਸਮੈਸਟਰ ਅਬਰੋਡ ਦੀ ਬੱਚਿਆਂ ਕੋਲ ਆਪਸ਼ਨਸ ਅਵੇਲੇਬਲ ਹੈ। ਅਗਰ ਬੱਚੇ ਲੌਂਗ ਟਰਮ ਲਈ ਅ, ਬਾਹਰ ਜਾਣਾ ਚਾਹੁੰਦੇ ਹੈ ਤੇ ਸਾਡੇ ਕੋਲ options two plus two, then one plus one for the masters program, even in undergraduate program three plus one plus one the option ਬੱਚਿਆਂ ਕੋਲ ਅਵੇਲੇਬਲ ਹੈ।
ਤਾਂ ਮੈਂ ਕਹਿਣਾ ਚਾਹੂੰਗੀ ਕਿ ਜੋ ਕਿ ਬੱਚੇ ਨੇ ਨਾ ਸਰ, ਉਹ ਤੁਸੀਂ ਦੱਸਿਆ ਕਿ ਕੀ ਪ੍ਰੋਸੈਸ ਹੈ ਬਾਹਰ ਜਾਣ ਦਾ ਹਨਾ, ਪਰ ਮੈਨੂੰ ਲੱਗਦਾ ਕਿ ਸਭ ਤੋਂ ਔਖਾ ਕੰਮ ਇਹ ਹੁੰਦਾ ਆ ਕਿ ਵੀਜ਼ਾ ਲਗਵਾਉਣਾ ਜਾਂ ਫਿਰ ਡਾਕੂਮੈਂਟੇਸ਼ਨ ਦੀ ਜੇ ਗੱਲ ਕਰ ਲਈਏ, ਤੁਸੀਂ ਉਸ ਵੇ ਦੇ ਵਿੱਚ ਕਿਵੇਂ ਹੈਲਪ ਕਰਦੇ ਹੋ ਬੱਚਿਆਂ ਦੀ?
ਮੈਮ, ਸਭ ਤੋਂ ਔਖਾ ਕੰਮ ਵੀਜ਼ਾ ਲਗਵਾਉਣਾ ਨਹੀਂ ਹੈ, ਸਭ ਤੋਂ ਔਖਾ ਕੰਮ ਹੈ ਰਾਈਟ ਯੂਨੀਵਰਸਿਟੀ ਬੱਚਿਆਂ ਦੇ ਲਈ ਚੂਜ਼ ਕਰਨੀ। ਮੈਂ ਹੁਣੇ ਤੁਹਾਨੂੰ ਸ਼ੇਅਰ ਕੀਤਾ ਹੈ ਕਿ ਸਾਡੇ ਜਿਹੜੇ ਫੋਰਨ ਟਾਈ ਅਪਸ ਹੈ, ਇਹ ਬੇਸਿਕਲੀ ਸਾਡੀ top universities of the world ਦੇ ਨਾਲ ਹੈ। ਜਿਹੜੀਆਂ ਟੌਪ ਕਿਊਐਸ ਰੈਂਕਡ ਯੂਨੀਵਰਸਿਟੀਜ਼ ਹੈ ਔਰ ਟੌਪ ਆਪਾਂ ਕਹਿ ਸਕਦੇ ਹਾਂ Times Higher Education ranked universities ਹੈ। ਮੈਂ ਕੁਝ ਐਗਜ਼ਾਮਪਲ ਵੀ ਤੁਹਾਨੂੰ ਦੇਣਾ ਚਾਹੂੰਗਾ, ਜਿੱਦਾਂ ਫੋਰ ਐਗਜ਼ਾਮਪਲ ਅਗਰ ਆਪਾਂ ਗੱਲ ਕਰੀਏ Australia the, so many options are available here. For example, R M I T University, Melbourne, it's top ranked university. Newcastle University, uh, Australia, Deakin's, La Trobe, Curtin, Wollongong, so many options are available. Even ਆਪਾਂ ਗੱਲ ਕਰੀਏ ਬੱਚਿਆਂ ਦਾ, ਪੰਜਾਬੀ ਬੱਚਿਆਂ ਦਾ ਇੰਟਰਸਟ ਈਵਨ ਕੈਨੇਡਾ ਦੇ ਲਈ ਵੀ ਹੁੰਦਾ। University of Saskatchewan option available ਹੈ, ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਉਹਨਾਂ ਕੋਲ ਆਪਸ਼ਨ ਅਵੇਲੇਬਲ। ਮੀਨਸ ਟੌਪ ਜਿਹੜੀਆਂ ਵਰਲਡ ਦੀਆਂ ਯੂਨੀਵਰਸਿਟੀਜ਼ ਹੈ, ਉਹ ਸਾਡੇ ਕੋਲ ਸਾਰੀ ਆਪਸ਼ਨਸ ਬੱਚਿਆਂ ਨੂੰ ਅਵੇਲੇਬਲ ਹੈ, starting from the short term program ਤੋਂ ਲੈ ਕੇ ਤੇ ਲੌਂਗ ਟਰਮ ਪ੍ਰੋਗਰਾਮ ਦੇ ਲਈ। ਹੁਣ ਰਹੀ ਗੱਲ ਵੀਜ਼ਾ ਦੀ। ਹੁਣ ਵੀਜ਼ਾ ਦਾ ਜਿਹੜਾ ਸਾਰਾ ਸਪੋਰਟ ਸਿਸਟਮ ਹੈ, ਇਹ ਇਨ ਹਾਊਸ ਹੈ ਆਪਾਂ ਅ, ਔਰ ਬੜਾ ਟਰਾਂਸਪੇਰੈਂਟ ਸਿਸਟਮ ਹੈ। ਕੋਈ ਇਸ ਦੇ ਵਿੱਚ ਮਿਡਲਮੈਨ ਇਨਵੋਲਵ ਨਹੀਂ ਹੈ, ਕੋਈ ਕੰਸਲਟੈਂਟ, ਕੋਈ ਏਜੰਟ ਕੋਈ ਇਨਵੋਲਵ ਨਹੀਂ ਹੈ। ਸਾਡਾ ਹੀ ਆਫਿਸ ਬੱਚਿਆਂ ਦੀ ਐਪਲੀਕੇਸ਼ਨ ਫਾਈਲ ਕਰਦਾ ਹੈ, ਬੱਚਿਆਂ ਨੂੰ ਗਾਈਡ ਕਰਦਾ, ਉਹਨਾਂ ਨੂੰ ਅਸਿਸਟ ਕਰਦਾ ਹੈ ਤੇ ਵੀਜ਼ਾ ਲੈਣ ਦੇ ਲਈ ਸਪੋਰਟ ਕਰਦਾ ਹੈ।
ਬਿਲਕੁਲ, ਜਿਵੇਂ ਤੁਸੀਂ ਦੱਸਿਆ ਕਿ ਅਸੀਂ ਜਾਣਦੇ ਹਾਂ ਕਿ Punjab ਦੇ ਬੱਚੇ ਜੋ ਕਿ ਅ, ਸਭ ਤੋਂ ਜ਼ਿਆਦਾ ਇੰਟਰਸਟ ਰੱਖਦੇ ਨੇ ਬਾਹਰ ਜਾਣ ਦੇ ਲਈ ਤੇ ਕੈਨੇਡਾ ਜਿਵੇਂ ਤੁਸੀਂ ਦੱਸਿਆ, ਤੇ ਇਸ ਦੇ ਲਈ ਸਰ ਜੇ ਗੱਲ ਕਰੀਏ ਤਾਂ ਕਿਹੜੇ ਕਿਹੜੇ ਬੱਚੇ ਹੁਣ ਤੱਕ ਬਾਹਰ ਗਏ ਨੇ ਇੱਥੇ ਦੀ ਸਟੱਡੀ ਅਬਰੋਡ ਜੋ ਕਿ ਪ੍ਰੋਗਰਾਮ ਦੇ ਜ਼ਰੀਏ, ਜੋ ਕਿ ਬੱਚੇ ਬਾਹਰ ਜਾ ਕੇ ਸਟੱਡੀ ਕਰ ਰਹੇ ਹੋਣ?
ਮੈਮ, ਹਰ ਸਾਲ ਸਾਡੀ ਅ, ਜਿਹੜੀ ਅ, ਕੋਸ਼ਿਸ਼ ਰਹਿੰਦੀ ਹੈ ਕਿ ਹਜ਼ਾਰ ਤੋਂ ਪੰਦਰਾਂ ਸੌ ਸਟੂਡੈਂਟ ਆਪਾਂ ਬਾਹਰ ਭੇਜੀਏ ਤੇ ਸਮਰ ਸਕੂਲਸ ਦੇ ਵਿੱਚ ਆਪਾਂ ਬੱਚਿਆਂ ਨੂੰ ਬਾਹਰ ਭੇਜ ਰਹੇ ਹਾਂ, semester exchange program, semester abroad, even dual degree, joint degree, twin degree, all ਸਾਰੇ ਪ੍ਰੋਗਰਾਮਸ ਦੇ ਵਿੱਚ ਆਪਾਂ ਬੱਚੇ ਭੇਜਦੇ ਹਾਂ ਤੇ ਔਰ ਬੱਚਿਆਂ ਨੂੰ ਆਪਾਂ ਨਾਲ ਦੀ ਨਾਲ ਪੂਰਾ ਸਪੋਰਟ ਕਰਦੇ ਹਾਂ।
ਅੱਛਾ ਸਰ, ਸਭ ਤੋਂ ਮੇਨ ਗੱਲ ਆਉਂਦੀ ਹੈ ਪੈਸਿਆਂ ਦੀ, ਕਿਉਂਕਿ ਤੁਹਾਨੂੰ ਵੀ ਪਤਾ ਆ ਕਿ ਜਦੋਂ ਵੀ ਕੋਈ ਬਾਹਰ ਜਾਂਦਾ ਨਾ ਤੇ ਬਹੁਤ ਪੈਸਾ ਖਰਚ ਹੁੰਦਾ ਹੈ, ਤੇ ਇਸ ਦੇ ਲਈ Chandigarh University ਦੇ ਜੋ ਸਟੱਡੀ ਅਬਰੋਡ ਕੋਰਸ ਹੈ, ਇਸ 'ਤੇ ਅ, ਕੀ ਫੀਸ ਸਟਰਕਚਰ ਹੈ ਤੇ ਕੀ ਕੁਛ ਸਹੂਲਤਾਂ ਜੋ ਕਿ ਇਸ ਦੇ ਵਿੱਚ ਹੁੰਦੀ ਹੈ ਕਿ ਨਹੀਂ?
ਮੈਮ ਦੇਖੋ, ਅ, ਬਹੁਤ ਜ਼ਿਆਦਾ ਪੈਸਾ ਨਹੀਂ ਰਿਕੁਆਇਰਡ ਹੁੰਦਾ ਇਸ ਦੇ ਵਿੱਚ, ਕਿਉਂਕਿ ਅਗਰ ਆਪਾਂ ਗੱਲ ਕਰੀਏ ਅੰਡਰ ਗ੍ਰੈਜੂਏਟ ਪ੍ਰੋਗਰਾਮ ਦੇ ਵਿੱਚ, ਫੋਰ ਐਗਜ਼ਾਮਪਲ ਇੰਜੀਨੀਅਰਿੰਗ ਦਾ ਲੈ ਲਈਏ, ਇੰਜੀਨੀਅਰਿੰਗ ਦਾ ਕੋਰਸ ਚਾਰ ਸਾਲ ਦਾ ਕੋਰਸ ਹੈ ਔਰ ਇਸ ਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਆਪਸ਼ਨਸ ਪੂਰੇ ਵਰਲਡ ਦੇ ਵਿੱਚ ਅਵੇਲੇਬਲ ਹੈ two plus two kind of program ਦੇ ਵਿੱਚ, ਜਿਸ ਦੇ ਵਿੱਚ ਬੱਚਾ ਦੋ ਸਾਲ Chandigarh University ਪੜ੍ਹਦਾ ਹੈ ਤੇ ਉਹਦੇ ਬਾਅਦ ਉਹੀ ਸਟੂਡੈਂਟ ਮੂਵ ਕਰ ਜਾਂਦਾ ਹੈ ਉਹਦੇ ਇੰਟਰਸਟ ਦੀ ਫੋਰਨ ਯੂਨੀਵਰਸਿਟੀ ਦੇ ਵਿੱਚ। ਅਗਰ ਇਹੀ ਆਪਾਂ ਐਗਜ਼ਾਮਪਲ ਲਈਏ ਕਿ ਬੱਚਾ ਸਟਾਰਟਿੰਗ ਤੋਂ ਡਿਗਰੀ ਬਾਹਰ ਜਾ ਕੇ ਕਰੇ ਤੇ ਉੱਥੇ ਉਹਨੂੰ ਚਾਰ ਸਾਲ ਦੀ ਫੀਸ ਦੇਣੀ ਪਏਗੀ, ਚਾਰ ਸਾਲ ਦਾ ਲਿਵਿੰਗ ਐਕਸਪੈਂਸ ਹੋਏਗਾ। ਅਗਰ ਵਾਇਆ Chandigarh University ਇਹ ਆਪਣੀ ਚੋਇਸ ਦੀ ਯੂਨੀਵਰਸਿਟੀ 'ਚ ਮੂਵ ਕਰਦਾ ਹੈ ਔਰ ਇਹ ਸਾਰਾ ਖਰਚਾ ਹਾਫ ਰਹਿ ਜਾਂਦਾ। ਹਾਫ ਮੀਨਸ ਕਿ ਦੋ ਸਾਲ ਦੀ ਫੀਸ ਉਹਨੇ Chandigarh University 'ਚ ਅ, ਦੇਣੀ ਹੈ, ਜਿੱਥੇ ਦੋ ਸਾਲ ਉਹ ਕੰਪਲੀਟ ਕਰੇਗਾ, ਔਰ ਦੋ ਸਾਲ ਦੀ ਫੀਸ ਉਹਨੇ ਆਪਣੀ ਉਹ ਆਪਣੀ ਫੋਰਨ ਯੂਨੀਵਰਸਿਟੀ ਦੇ ਵਿੱਚ ਦੇਣੀ ਹੈ। ਔਰ ਈਵਨ ਇਹਦੇ ਵਿੱਚ ਜਿਹੜੀ ਉਹਦੀ ਅਕੈਡਮਿਕ ਫੀਸ ਹੈ ਜਾਂ ਆਪਾਂ ਕਹਿੰਦੇ ਹਾਂ ਟਿਊਸ਼ਨ ਫੀ ਹੈ, ਉਹ ਹਾਫ ਰਹਿ ਗਈ ਔਰ ਜਿਹੜਾ ਉਹਦਾ ਲਿਵਿੰਗ ਐਕਸਪੈਂਸ ਹੈ ਉਹ ਵੀ ਹਾਫ ਰਹਿ ਗਿਆ ਤੇ ਟੋਟਲ ਉਹਦੀ ਕਾਸਟ ਜਿਹੜੀ ਹੈ ਹਾਫ ਤੇ ਰਿਡਿਊਸ ਹੋ ਗਈ ਔਰ ਉਹਨੂੰ ਡਿਗਰੀ ਉਹ ਫੋਰਨ ਯੂਨੀਵਰਸਿਟੀ ਤੋਂ ਹੀ ਮਿਲੇਗੀ। ਦੋਨੋਂ ਆਪਸ਼ਨਸ ਹੁੰਦੀਆਂ ਬੇਸਿਕਲੀ, ਜਿਹੜਾ ਆਪਾਂ ਡਿਊਲ ਡਿਗਰੀ ਪ੍ਰੋਗਰਾਮ ਕਹਿੰਦੇ ਹਾਂ। ਸਾਡੀ ਜਿਹੜੇ ਕੋਰਸ ਦੇ ਕ੍ਰੈਡਿਟਸ ਹੈ ਉਹ ਆਪਾਂ ਉਹ ਫੋਰਨ ਯੂਨੀਵਰਸਿਟੀ ਨੂੰ ਟ੍ਰਾਂਸਫਰ ਕਰਦੇ ਹਾਂ ਪਹਿਲੇ ਦੋ ਸਾਲ ਦੇ, ਔਰ ਉਹਨਾਂ ਨੇ ਉਹ ਫੋਰਨ ਯੂਨੀਵਰਸਿਟੀ ਨੇ ਸਾਡੇ ਕੋਰਸ ਕਰਿਕੂਲਮ ਨੂੰ ਮਾਨਤਾ ਦਿੱਤੀ ਹੈ ਤੇ ਉਹ ਜਿਹੜਾ ਸਾਡਾ ਸਾਡੇ ਕ੍ਰੈਡਿਟਸ ਹੈ ਉਹਨਾਂ ਨੂੰ ਅਸੈਪਟ ਕਰਦੇ ਹੈ ਤੇ ਉਹਦੇ ਬਾਅਦ ਦੋ ਸਾਲ ਉੱਥੇ ਪੜ੍ਹਨ ਦੇ ਬਾਅਦ ਬੱਚਾ ਉਸ ਯੂਨੀਵਰਸਿਟੀ ਤੋਂ ਵੀ ਡਿਗਰੀ ਲੈ ਸਕਦਾ ਹੈ ਤੇ ਸਿਮਿਲਰਲੀ ਉਹ ਅਸਾ- ਆਪਣੇ ਜਿਹੜੇ ਦੋ ਸਾਲ ਲਗਾਏ ਹੈ ਉਹ ਸਾਨੂੰ ਟ੍ਰਾਂਸਫਰ ਕਰ ਦੇਣ ਤਾਂ ਬੱਚਾ Chandigarh University ਤੋਂ ਵੀ ਡਿਗਰੀ ਲੈ ਸਕਦਾ ਹੈ।
ਸਰ, ਸਟੱਡੀ ਤਾਂ ਤੁਸੀਂ ਦੱਸਤਾ ਕਿ ਉੱਥੇ ਜਾ ਕੇ ਵੀ ਕਰ ਸਕਦੇ ਨੇ, ਲਿਵਿੰਗ ਐਕਸਪੈਂਸ ਵੀ ਤੁਸੀਂ ਦੱਸਤਾ ਕਿ ਆਲ ਓਵਰ ਸਾਰਾ ਖਰਚਾ ਜੋ ਕਿ ਹਾਫ ਹੋ ਜਾਂਦਾ ਹੈ, ਪਰ ਪਲੇਸਮੈਂਟਸ ਤੇ ਇੰਟਰਨਸ਼ਿਪਸ ਦੀ ਜੇ ਗੱਲ ਕਰੀਏ ਤਾਂ ਉਹ ਕਿਵੇਂ ਮਿਲਦੀਆਂ ਨੇ?
ਮੈਮ ਦੇਖੋ, ਜਦੋਂ ਬੱਚੇ ਨੇ ਦੋ ਸਾਲ ਫੋਰਨ ਦੀ ਆਪਣੀ ਯੂਨੀਵਰਸਿਟੀ 'ਚ ਪੜ੍ਹਨਾ ਹੈ ਉਹ ਬੱਚਾ ਐਲੀਜੀਬਲ ਸਾਰੇ ਜਿਹੜੀਆਂ ਫੈਸਿਲਿਟੀਜ਼ ਦੇ ਲਈ ਹੁੰਦਾ ਹੈ। ਉਹ ਬੱਚਾ ਪਲੇਸਮੈਂਟ ਦੇ ਵਿੱਚ ਵੀ ਉੱਥੇ ਪਾਰਟ ਲੈਂਦਾ ਔਰ ਉਸਦੇ ਬਾਅਦ ਜਿਹੜਾ ਪੋਸਟ ਵਰਕ ਵੀਜ਼ਾ ਵੀ ਹੈ, ਉਹ ਵੀ ਬੱਚਿਆਂ ਨੂੰ ਉੱਦਾਂ ਹੀ ਮਿਲਦਾ ਹੈ ਜਿਹੜੇ ਬੱਚੇ ਆਪਣੇ ਸ਼ੁਰੂ ਤੋਂ ਉੱਥੇ ਮੂਵ ਕਰਦੇ ਆ।
ਕੋਈ ਰਿਕਾਰਡ ਜਾਂ ਫਿਰ ਤੁਹਾਨੂੰ ਪਤਾ ਹੋਵੇ ਕਿ ਕਿਹੜੇ ਬੱਚਿਆਂ ਨੂੰ ਮਿਲੀ ਹੈ, ਕੁਝ ਕਹਿਣਾ ਚਾਹੋਗੇ ਇਸ ਦੇ ਬਾਰੇ?
ਮੈਮ, ਬਹੁਤ ਸਾਰੇ ਸਾਡੇ ਸਟੂਡੈਂਟਸ ਹੈ, ਬਹੁਤ ਸਾਰੀਆਂ ਸਕਸੈਸ ਸਟੋਰੀਜ਼ ਹੈ ਕਿ ਸਟੂਡੈਂਟ ਇੱਧਰੋਂ ਦੀ ਮੂਵ ਕੀਤਾ ਹੈ ਸਾਡੇ ਡਿਫਰੈਂਟ ਕੰਟਰੀਜ਼ ਦੇ ਪਾਰਟਨਰ ਯੂਨੀਵਰਸਿਟੀ ਦੇ ਵਿੱਚ ਔਰ ਉਹ ਸਟੂਡੈਂਟਸ ਵੈਲ ਸੈਟਲਡ ਹੈ, ਡਿਫਰੈਂਟ ਡਿਫਰੈਂਟ ਕੰਟਰੀਜ਼ ਹੈ। ਬਹੁਤ ਸਾਰੇ ਸਟ- ਸਾਡੇ ਸਟੂਡੈਂਟਸ ਯੂ ਐਸ ਦੇ ਵਿੱਚ ਸੈਟਲਡ ਹੈ, ਬਹੁਤ ਸਾਰੇ ਅ, ਕਨੇ- ਅ, ਕੈਨੇਡਾ ਦੇ ਵਿੱਚ ਸੈਟਲਡ ਹੈ, ਬਹੁਤ ਸਾਰੇ ਆਸਟ੍ਰੇਲੀਆ ਸੈਟਲਡ ਹੈ, ਬਹੁਤ ਸਾਰੇ ਯੂਰਪ 'ਚ ਸੈਟਲਡ ਹੈ। There are so many examples, ma'am, ਬਹੁਤ ਸਾਰੇ।
ਤੇ ਰਾਜਨ ਜੀ, ਮੈਨੂੰ ਇਹ ਗੱਲ ਦੱਸੋ, ਜਦੋਂ ਬੱਚਾ ਬਾਹਰ ਜਾਂਦਾ ਹੈ ਨਾ ਤੇ ਆਪਾਂ ਦੇਖਦੇ ਹਾਂ ਕਿ ਅੱਜਕੱਲ੍ਹ ਫਰੋਡ ਬਹੁਤ ਹੁੰਦੇ ਆ, ਤੁਹਾਨੂੰ ਲਾਰਾ ਲਗਾ ਦਿੱਤਾ ਜਾਂਦਾ ਹੈ ਕਿ ਲੱਖਾਂ ਰੁਪਏ ਤੁਹਾਡੇ ਲੈ ਲਏ ਜਾਂਦੇ ਨੇ, ਕੋਈ ਭੱਜ ਜਾਂਦਾ ਹੈ, ਕੋਈ ਕੁਛ ਵੀ, ਮਤਲਬ ਤੁਹਾਨੂੰ ਪਤਾ ਹੀ ਹੈ ਨਾ ਅੱਜਕੱਲ੍ਹ ਫਰੋਡ ਕੇਸਿਸ ਬਹੁਤ ਨੇ। ਤੇ Chandigarh University ਇਸ ਸੇਫਟੀ ਨੂੰ ਕਿਵੇਂ ਬੱਚਿਆਂ ਨੂੰ ਮਤਲਬ ਇਨਸ਼ੋਰ ਕਰਾਉਂਦੀ ਹੈ? ਤੇ ਜੇ ਗੱਲ ਕਰੀਏ ਤਾਂ ਕਈ ਬੱਚੇ ਜੋ ਕਿ ਹਾਲ ਹੀ ਦੇ ਵਿੱਚ ਡਿਪੋਰਟ ਵੀ ਕੀਤੇ ਗਏ ਨੇ ਇੱਥੇ ਵਾਪਸ, ਤੇ ਉਹਦੀ ਕੀ ਮਤਲਬ ਸ਼ੋਰਿਟੀ ਹੈ?
ਮੈਮ, ਅ, ਦੇਖੋ, ਮੈਂ ਹੁਣੇ ਅ, ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ ਕਿ ਇਹ ਸਾਰੇ ਜਿਹੜੇ ਬੱਚਿਆਂ ਅ, ਨੂੰ ਆਪਾਂ ਭੇਜਦੇ ਹਾਂ, ਇਹ ਸਾਰਾ ਕੁਝ ਮੈਨੇਜ ਮੇਰਾ ਹੀ ਆਫਿਸ ਕਰਦਾ ਹੈ, ਆਫਿਸ ਆਫ ਇੰਟਰਨੈਸ਼ਨਲ ਅਫੇਅਰ ਕਰਦਾ ਹੈ ਔਰ ਇਹਦੇ ਵਿੱਚ ਟੋਟਲ ਸਿਸਟਮ ਟਰਾਂਸਪੇਰੈਂਟ ਹੈ। ਫੋਰ ਐਗਜ਼ਾਮਪਲ, ਹੁਣ ਜਿਹੜੇ ਸਾਡੇ ਆਪਣੇ ਟਾਈ ਅਪ ਹੈ ਉਹ ਫੋਰਨ ਯੂਨੀਵਰਸਿਟੀਜ਼ ਦੇ ਨਾਲ, ਆਈਦਰ ਆਪਾਂ ਉਹ ਯੂਨੀਵਰਸਿਟੀਜ਼ ਦੇ ਵਿੱਚ ਜਾ ਕੇ ਉਹਨਾਂ ਦਾ ਸਿਸਟਮ ਦੇਖ ਕੇ ਤੇ ਆਪਾਂ ਉਹਨਾਂ ਦੇ ਨਾਲ ਐਮ ਓ you sign ਕੀਤਾ ਹੈ, ਆਈਦਰ ਉਹ ਯੂਨੀਵਰਸਿਟੀਜ਼ ਨੇ ਸਾਡੇ ਕੋਲ ਆ ਕੇ ਸਾਡਾ ਸਿਸਟਮ ਦੇਖ ਕੇ ਐਮ ਓ you sign ਕੀਤਾ ਹੈ ਔਰ ਇਸ ਦੇ ਵਿੱਚ ਕੋਈ ਵੀ ਮਿਡਲ ਮੈਨ ਇਨਵੋਲਵ ਨਹੀਂ ਹੈ, ਟੋਟਲ ਟਰਾਂਸਪੇਰੈਂਟ ਸਿਸਟਮ ਹੈ। ਔਰ ਕਿਉਂਕਿ ਜਦੋਂ ਬੱਚੇ ਦਾ ਆਪਾਂ ਪ੍ਰੋਸੈਸ ਸਟਾਰਟ ਕਰਦੇ ਹਾਂ ਬਾਹਰ ਭੇਜਣ ਦਾ, ਨਾਰਮਲੀ ਸਾਡਾ ਪ੍ਰੋਸੈਸ ਕੀ ਰਹਿੰਦਾ ਹੈ ਕਿ ਆਪਾਂ ਉਹ ਫੋਰਨ ਯੂਨੀਵਰਸਿਟੀਜ਼ ਦੇ ਜਿਹੜੇ ਅਕੈਡਮਿਕ ਲੀਡਰਸ ਹੈ, ਆਪਾਂ ਉਹਨਾਂ ਨੂੰ ਇੱਥੇ ਬੁਲਾਉਂਦੇ ਹਾਂ। ਉਹ ਬੱਚਿਆਂ ਦੇ ਨਾਲ ਸੈਸ਼ਨ ਲੈਂਦੇ ਹੈ, ਬੱਚਿਆਂ ਦੀ ਕੁਇਰੀਜ਼ ਨੂੰ ਰਿਪਲਾਈ ਦਿੰਦੇ ਹੈ ਕਿ ਬੱਚ ਉੱਥੇ ਬੱਚਿਆਂ ਦੀ ਅਕੈਡਮਿਕ ਕਿਊਰੀਜ਼ ਹੈ, ਨਾਨ ਅਕੈਡਮਿਕ ਕਿਊਰੀਜ਼ ਹੈ। Then ਉਸਦੇ ਬਾਅਦ ਬੱਚਾ ਡਿਸਾਈਡ ਕਰਦਾ ਹੈ ਕਿ ਉਹਨੇ ਕਿਹੜੀ ਯੂਨੀਵਰਸਿਟੀ 'ਚ ਜਾਣਾ ਹੈ ਔਰ ਉਸਦੇ ਬਾਅਦ ਡਿਸੀਜਨ ਲੈਣ ਦੇ ਬਾਅਦ ਉਹ ਬੱਚਾ ਸਾਡੇ ਕੋਲ ਰਜਿਸਟਰ ਕਰਦਾ ਹੈ, ਸਾਡੇ ਆਫਿਸ 'ਚ ਰਜਿਸਟਰ ਕਰਦਾ ਹੈ ਕਿ ਮੈਂ ਇਸ ਯੂਨੀਵਰਸਿਟੀ ਦੇ ਵਿੱਚ ਅਗਲੇ ਆਪਣੇ ਦੋ ਸਾਲ ਪੜ੍ਹਨਾ ਚਾਹੁੰਦਾ। Then ਉਸਦੇ ਬਾਅਦ ਸਾਡਾ ਹੀ ਆਫਿਸ ਉਹ ਡਾਇਰੈਕਟਲੀ ਉਸ ਯੂਨੀਵਰਸਿਟੀ ਦੇ ਨਾਲ ਕੰਟੈਕਟ ਕਰਦਾ ਹੈ ਕਿ ਇਹ ਸਾ ਇਹ ਸਾਡੇ ਕੋਲ ਸਟੂਡੈਂਟਸ ਨੇ ਇੰਟਰਸਟ ਸ਼ੋ ਕੀਤਾ ਹੈ ਤੇ ਆਪਾਂ ਇਹਨਾਂ ਦਾ ਜਿਹੜਾ ਅੱਗੇ ਪ੍ਰੋਸੈਸ ਹੈ ਮੂਵ ਕਰਨਾ ਚਾਹੁੰਦੇ ਹਾਂ। ਤੇ ਇਹ ਸਾਰੇ ਪ੍ਰੋਸੈਸ ਦੇ ਵਿੱਚ starting from the counselling till visa or we can say ਜਿਹੜਾ ਇਹਨਾਂ ਦਾ ਪ੍ਰੀ ਡਿਪਾਰਚਰ ਤੇ ਪੋਸਟ ਡਿਪਾਰਚਰ ਪ੍ਰੋਸੈਸ ਹੈ, ਇਸ ਦੇ ਵਿੱਚ ਕੋਈ ਵੀ ਮਿਡਲ ਮੈਨ ਇਨਵੋਲਵ ਨਹੀਂ ਹੈ। ਇਸ ਕਰਕੇ ਮੈਂ ਕਹਿ ਸਕਦਾ ਗਰੰਟੀ ਦੇ ਨਾਲ ਕਿ ਇਹ- ਇਹਦੇ ਵਿੱਚ ਧੋਖਾਧੜੀ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ, ਕਿਉਂਕਿ ਇਹ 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 ਜਿਹੜਾ ਬੇਸਿਕਲੀ ਰਿਲੇਸ਼ਨ ਹੈ, ਇਹ ਦੋ ਯੂਨੀਵਰਸਿਟੀ ਦੇ ਵਿੱਚ ਹੈ ਔਰ ਡਾਇਰੈਕਟਲੀ ਦੋ ਯੂਨੀਵਰਸਿਟੀਜ਼ ਇਨਵੋਲਵ ਹੈ ਔਰ ਇਸ ਦੇ ਵਿੱਚ ਤੀਸਰਾ ਕੋਈ ਵੀ ਮਿਡਲ ਮੈਨ ਇਨਵੋਲਵ ਨਹੀਂ ਹੈ।
ਤੇ ਸਰ, ਜੇ ਗੱਲ ਕਰੀਏ, ਕਾਫੀ ਇੰਸਟੀਚਿਊਟਸ ਨੇ ਹਨਾ, ਆਇਲਸ ਦਾ ਲਗਾ ਲਓ ਜਾਂ ਵੈਸੇ ਵੀ ਬਹੁਤ ਨੇ, ਕਿ ਚੰਡੀਗੜ੍ਹ ਯੂਨੀਵਰਸਿਟੀ ਕਿਵੇਂ ਵੱਖਰਾ ਬਣਾਉਂਦੀ ਹੈ ਇਸ ਚੀਜ਼ ਨੂੰ ਕਿ ਬੱਚੇ ਇੱਥੇ ਕੁਝ ਖਾਸ ਸਿੱਖਣਗੇ?
ਮੈਮ ਦੇਖੋ, ਅਗਰ ਹਾਇਰ ਇੰਟਰਨੈਸ਼ਨਲ ਹਾਇਰ ਐਜੂਕੇਸ਼ਨ ਦੀ ਗੱਲ ਹੈ, ਜਿਹੜੇ ਬੱਚਿਆਂ ਦਾ ਇੰਟਰਸਟ ਹੁੰਦਾ ਹੈ ਕਿ ਹਾਇਰ ਐਜੂਕੇਸ਼ਨ ਉਹਨਾਂ ਨੇ ਬਾਹਰ ਜਾ ਕੇ ਕਰਨੀ ਹੈ, ਇੱਥੇ ਅਪ- ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਹੀ ਆਪਾਂ ਬੱਚਿਆਂ ਦੀ ਆਇਲਸ ਦੀ ਤਿਆਰੀ ਕਰਵਾਉਂਦੇ ਹਾਂ ਤੇ ਉਹਨਾਂ ਨੂੰ ਤਿਆਰੀ ਉਸ ਹਿਸਾਬ ਨਾਲ ਕਰਵਾਉਂਦੇ ਹਾਂ ਕਿ ਬੱਚਾ ਸਕਸੈਸਫੁਲੀ ਉਹ ਪੇਪਰ ਨੂੰ ਕਲੀਅਰ ਕਰ ਸਕੇ ਤੇ ਸਕਸੈਸਫੁਲੀ ਆਪਣੇ ਜਿਹੜੇ ਡ੍ਰੀਮਸ ਹੈ ਉਹਨੂੰ ਰਿਐਲਿਟੀ ਦੇ ਵਿੱਚ ਕਨਵਰਟ ਕਰ ਸਕੇ ਮੈਮ।
ਤੇ ਜਿਹੜੇ ਬੱਚੇ ਸੋਚ ਰਹੇ ਨੇ ਕਿ ਉਹ ਸਟੱਡੀ ਕਰਨਾ ਚਾਹੁੰਦੇ ਨੇ ਬਾਹਰ ਜਾ ਕੇ ਜਾਂ ਵਰਕ ਪਰਮਿਟ ਤੇ ਜਾਣਾ ਚਾਹੁੰਦੇ ਨੇ ਜਾਂ ਕਿਵੇਂ ਵੀ ਉਹਨਾਂ ਦਾ ਪ੍ਰੋਸੈਸ ਹੈ, ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਾਰੇ ਅ, ਵਿਦਿਆਰਥੀਆਂ ਨੂੰ, ਸਾਰੇ ਸਟੂਡੈਂਟਸ ਨੂੰ ਇਹ ਕਹਿਣਾ ਚਾਹੂੰਗਾ ਕਿ ਕਿਸੇ ਵੀ ਕੰਸਲਟੈਂਟ ਜਾਂ ਕਿਸੇ ਵੀ ਏਜੰਟ ਦੇ ਥਰੂ ਗੱਲਾਂ 'ਚ ਨਾ ਆਓ, ਕਿਉਂਕਿ ਜਿਹੜੀਆਂ ਆਪਸ਼ਨਸ ਡਾਇਰੈਕਟਲੀ ਯੂਨੀਵਰਸਿਟੀ ਕੋ ਅਵੇਲੇਬਲ ਹੈ, ਉਹ ਕਿਸੇ ਵੀ ਕੰਸਲਟੈਂਟ ਕੋ, ਕਿਸੇ ਵੀ ਏਜੰਟ ਕੋ ਅਵੇਲੇਬਲ ਨਹੀਂ ਹੋ ਸਕਦੀਆਂ। ਕਿਉਂਕਿ ਆਪਾਂ ਅ, ਜਿਹੜਾ ਕੰਮ ਕਰਦੇ ਹਾਂ, ਚੰਡੀਗੜ੍ਹ ਯੂਨੀਵਰਸਿਟੀ ਜਿਸ ਫਰੇਮਵਰਕ ਤੇ ਕੰਮ ਕਰਦੀ ਹੈ, ਆਪਾਂ ਪੂਰੀਆਂ ਗਵਰਨਮੈਂਟ ਆਫ ਇੰਡੀਆ the guidelines ਨੂੰ ਫੋਲੋ ਕਰਦੇ ਹਾਂ। ਔਰ ਜਿਹੜੀਆਂ government of India the guidelines ਹੈ ਕਿ ਜਿਹੜੇ ਆਪਾਂ ਵਿਦਿਆਰਥੀ ਬਾਹਰ ਭੇਜਣੇ ਆ, ਉਹ ਪਾਰਟਨਰ ਯੂਨੀਵਰਸਿਟੀ ਵੀ ਟੌਪ ਥਾਊਜ਼ੈਂਡ 'ਚ ਹੋਣੀ ਚਾਹੀਦੀ ਹੈ, either in Q S ranking or either in Times Higher Education ranking। ਔਰ ਜਿਹੜੇ ਸਟੂਡੈਂਟਸ ਬਾਹਰ ਜਾਂਦੇ ਆ ਥਰੂ ਕੰਸਲਟੈਂਟਸ ਔਰ ਏਜੰਟ, ਉਹ ਛੋਟੇ ਛੋਟੇ ਕਾਲਜਾਂ 'ਚ ਜਾਂਦੇ ਆ ਜਾਂ ਨਾਨ ਰੈਂਕਡ ਯੂਨੀਵਰਸਿਟੀ 'ਚ ਜਾਂਦੇ ਆ। ਮੇਰੀ ਸਭ ਨੂੰ ਇਹੀ ਅ, ਗੁਜ਼ਾਰਿਸ਼ ਹੈ, ਸਭ ਨੂੰ ਇਹੀ ਰਿਕੁਐਸਟ ਹੈ ਕਿ ਪਹਿਲਾਂ ਤੁਸੀਂ ਇਹ ਚੀਜ਼ ਨੂੰ ਅੰਡਰਸਟੈਂਡ ਕਰੋ ਕਿ ਇਕੱਲਾ ਸਰ ਇਹ ਚੀਜ਼ ਨਾ ਸੋਚੋ ਕਿ ਮੈਂ ਬਾਹਰ ਜਾਣਾ ਹੈ, ਇਹ ਸੋਚੋ ਕਿ ਮੈਂ ਕਿਸ ਯੂਨੀਵਰਸਿਟੀ ਤੋਂ ਡਿਗਰੀ ਲੈਣੀ ਹੈ ਔਰ ਉਸ ਦੀ ਅੱਗੇ ਵੈਲਿਊ ਕੀ ਹੈ ਔਰ ਉਸ ਦੇ ਬਾਅਦ ਉਹਨਾਂ ਦਾ ਅੱਗੇ ਫਿਊਚਰ ਸਕੋਪ ਕੀ ਹੈ। ਤੇ ਇੱਥੇ ਆਪਾਂ ਇਹ ਸ਼ੋਰ ਕਰ ਸਕਦੇ ਹਾਂ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਜੋ ਵੀ ਆਪਾਂ ਤੁਹਾਨੂੰ ਆਪਸ਼ਨ ਪ੍ਰੋਵਾਈਡ ਕਰਾਂਗੇ, it is one of the best option in and as per your choice। ਜਿਸ ਕੰਟਰੀ 'ਚ ਤੁਸੀਂ ਜਾਣਾ ਚਾਹੋਗੇ ਜਾਂ ਜਾਣਾ ਬੱਚੇ ਸਾਡੇ ਸਟੂਡੈਂਟ ਜਾਣਾ ਚਾਹੁੰਦੇ ਹੈ, ਸਾਡੇ ਕੋਲ ਹਰ ਕੰਟਰੀ ਦੇ ਵਿੱਚ ਆਪਸ਼ਨਸ ਅਵੇਲੇਬਲ ਹੈ। ਮੈਂ ਤੁਹਾਨੂੰ ਅ, ਪਹਿਲਾਂ ਵੀ ਸ਼ੇਅਰ ਕੀਤਾ ਸੀਗਾ ਕਿ ਬੱਚ ਜਿਹੜਾ ਸਾਡਾ ਸਟੂਡੈਂਟ ਹੈ, ਅਗਰ ਇੰਟਰਨੈਸ਼ਨਲ ਐਕਸਪੋਜ਼ਰ ਲੈਣਾ ਚਾਹੁੰਦਾ ਹੈ ਜਾਂ ਸ਼ਾਰਟ ਟਰਮ ਪ੍ਰੋਗਰਾਮ ਦੇ ਵਿੱਚ ਕਿਸੇ 'ਚ ਵੀ ਅ, ਜਾਣਾ ਚਾਹੁੰਦਾ ਹੈ, ਸਾਡੇ ਕੋਲ ਡਿਫਰੈਂਟ ਡਿਫਰੈਂਟ ਪ੍ਰੋਗਰਾਮਸ ਅਵੇਲੇਬਲ ਹੈ, ਸਟਾਰਟਿੰਗ ਫਰੋਮ ਫਿਊ ਵੀਕਸ, ਕੁਝ ਹਫ਼ਤਿਆਂ ਤੋਂ ਲੈ ਕੇ ਸਮੈਸਟਰ ਤੱਕ, ਇੱਕ ਸਾਲ ਤੱਕ ਔਰ ਇਵਨ ਪੂਰਾ ਇੰਟਾਇਰ ਡਿਗਰੀ ਪ੍ਰੋਗਰਾਮਸ ਦੀ ਆਪਸ਼ਨਸ ਅਵੇਲੇਬਲ ਹੈ। ਸੋ ਤੁਸੀਂ ਸਾਡੇ ਆਫਿਸ ਦੇ ਵਿੱਚ, ਅ, ਸਾਡੇ ਜਿਹੜੇ ਚੰਡੀਗੜ੍ਹ ਯੂਨੀਵਰਸਿਟੀ ਦੇ ਸਟੂਡੈਂਟਸ ਹੈ, ਆਫਿਸ ਆਫ ਇੰਟਰਨੈਸ਼ਨਲ ਅਫੇਅਰ 'ਚ ਵਿਜ਼ਿਟ ਕਰੋ, ਉਹਨਾਂ ਸਾਡੇ ਆਫਿਸ ਦੇ ਸਟਾਫ ਤੋਂ ਪੁੱਛੋ ਕਿਹੜੀਆਂ ਕਿਹੜੀਆਂ ਉਹਨਾਂ ਲਈ ਆਪਸ਼ਨਸ ਅਵੇਲੇਬਲ। ਔਰ ਈਵਨ ਆਪਾਂ ਵੀ ਜਿਹੜੇ ਬੱਚਿਆਂ ਦੇ ਕਾਉਂਸਲਿੰਗ ਸੈਸ਼ਨਸ ਡਿਫਰੈਂਟ ਡਿਪਾਰਟਮੈਂਟ 'ਚ ਜਾ ਕੇ ਅਰੇਂਜ ਕਰਦੇ ਹਾਂ, ਸੋ that ਬੱਚਿਆਂ ਨੂੰ ਅਵੇਅਰਨੈਸ ਦੇ ਲਈ ਕਿ ਬੱਚਿਆਂ ਨੂੰ ਇਹ ਡਿਫਰੈਂਟ ਪ੍ਰੋਗਰਾਮਸ ਦੀ ਅਵੇਅਰਨੈਸ ਹੋਵੇ ਔਰ ਕਿਸੇ ਵੀ ਬਾਹਰ ਕੰਸਲਟੈਂਟ ਕੋਲ ਜਾ ਕੇ ਆਪਣੇ ਪੇਰੈਂਟਸ ਦੀ ਹਾਰਡ ਐਂਡ ਅਰਨ ਮਨੀ ਉਹਨੂੰ ਖਰਾਬ ਨਾ ਕਰਨ।
ਹੁੰਦੇ ਨੇ, ਪਰ ਇਹ ਹੈਰਾਨੀਜਨਕ ਹੈ ਕਿ ਇੱਥੇ ਵੀ ਆ ਕੇ ਜੋ ਕਿ ਫੋਰਨ ਕੰਟਰੀਜ਼ ਤੋਂ ਬੱਚੇ ਪੜ੍ਹ ਰਹੇ ਨੇ, ਕਿੰਨੇ ਕੁ ਬੱਚੇ ਨੇ, ਉਹ ਕਿਹੜੀ ਕਿਹੜੀ ਕੰਟਰੀਜ਼ ਤੋਂ ਆਏ ਹੋਏ ਨੇ?
ਮੈਮ, ਸਾਡੇ ਕੋਲ ਮੋਰ ਦੈਨ ਪੈਂਹਠ ਕੰਟਰੀਜ਼ ਤੋਂ ਸਟੂਡੈਂਟ ਇੱਥੇ ਪੜ੍ਹ ਰਿਹਾ ਹੈ ਔਰ ਇਹ ਸਾਰੇ ਕੋਰਸਿਸ ਦੇ ਵਿੱਚ ਸਾਡੇ ਸਟੂਡੈਂਟ ਹੈ। ਤੇ ਸਪੈਸ਼ਲੀ ਮੈਂ ਦੱਸਣਾ ਚਾਹੂੰਗਾ ਕਿ all African countries, even Nepal, Bhutan, Bangladesh, Middle East, South East Asia, ਤੇ ਸਾਡੇ ਕੋਲ ਹਰ ਜਗ੍ਹਾ ਤੋਂ ਸਟੂਡੈਂਟ ਇੱਥੇ ਪੜ੍ਹਨ ਆ ਰਹੇ ਆ ਜੀ।
ਤੇ ਜੇ ਤੁਸੀਂ ਵੀ ਬਾਹਰ ਜਾ ਕੇ ਪੜ੍ਹਨਾ ਚਾਹੁੰਦੇ ਹੋ ਤੇ ਭਰੋਸੇਮੰਦ ਤਰੀਕੇ ਦੇ ਨਾਲ ਜਾਣਾ ਚਾਹੁੰਦੇ ਹੋ, ਤਾਂ ਤੁਸੀਂ ਵੀ ਚੰਡੀਗੜ੍ਹ ਯੂਨੀਵਰਸਿਟੀ ਆ ਕੇ ਕੰਟੈਕਟ ਕਰ ਸਕਦੇ ਹੋ, ਇਹਨਾਂ ਨਾਲ ਕੰਸਲਟ ਕਰ ਸਕਦੇ ਹੋ ਕਿ ਕੀ ਇੱਕ ਪ੍ਰੋਸੈਸ ਰਹਿੰਦਾ ਹੈ। ਤੇ ਕੋਈ ਖਾਸ ਰਿਕੁਆਇਰਮੈਂਟ ਤਾਂ ਵੈਸੇ ਨਹੀਂ ਤੁਹਾਡੀ ਸਪੈਸ਼ਲ ਉਹ ਚਾਹੀਦੀ, ਜੋ ਕੁਛ ਰਿਕੁਆਇਰਮੈਂਟ ਚਾਹੀਦੀ ਹੋਏਗੀ ਉਹ ਤੁਹਾਨੂੰ ਦੱਸ ਦੇਣਗੇ। ਤੇ ਜੇ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ ਪੂਰੇ ਭਰੋਸੇ ਦੇ ਤਰੀਕੇ ਦੇ ਨਾਲ, ਤਾਂ ਤੁਸੀਂ ਆ ਸਕਦੇ ਹੋ ਇੱਥੇ।